ਸਤਿ ਸ੍ਰੀ ਅਕਾਲ ਮਿੱਤਰੋ, ਤੁਸੀਂ ਇੱਕ ਜਿਹੜੀ ਵੀਡੀਓ ਦੇਖ ਰਹੇ ਹੋ, ਇਹ ਤੁਸੀਂ ਅੰਦਾਜ਼ਾ ਲਾ ਲਓ, ਇਹ ਪੰਜਾਬ ਨਹੀਂ, ਹਰਿਆਣਾ ਨਹੀਂ, ਇਹ ਰਾਜਸਥਾਨ ਆ। ਤੁਸੀਂ ਇਹ ਝੋਪੜੀਆਂ ਦੇਖ ਕੇ ਆਪ ਹੀ ਅਨੁਮਾਨ ਲਾ ਸਕਦੇ ਹੋ, ਰਾਜਸਥਾਨ ਦੇ ਵਿੱਚ ਪਹੁੰਚੇ ਹੋਏ ਸੀ, ਟੂਰ ਤੇ ਸੀ ਰਾਜਸਥਾਨ ਦੀਆਂ ਕੁਝ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਆਹ ਦੇਖੋ, ਝੋਪੜੀ ਬਹੁਤ ਜ਼ਿਆਦਾ ਸੋਹਣੀ ਆ, ਖੇਤਾਂ ਦੇ ਵਿੱਚ ਆ। ਤਾਂ ਝੋਪੜੀ ਦੇ ਵਿੱਚ ਆਹ ਤੁਹਾਨੂੰ ਮੈਂ ਦਿਖਾਉਣਾ, ਇੱਟਾਂ ਟੇਢੀਆਂ ਲਾ ਰੱਖੀਆਂ, ਬਾਕੀ ਪੱਥਰ ਦੀਆਂ ਸਲੇਟਾਂ ਕੱਟ ਕੇ ਲਾ ਰੱਖੀਆਂ। ਉੱਪਰ ਛੱਤ ਦੇਖ ਸਕਦੇ ਆ, ਥੱਲੇ ਬਾਂਸ ਲਾ ਕੇ, ਕਾਗਜ਼ ਲਾ ਕੇ, ਉੱਪਰ ਦੀ ਖੇਤਾਂ ਦੇ ਵਿੱਚੋਂ ਘਾਹ ਬੂਝ ਰੱਖ ਕੇ ਇਹਨਾਂ ਨੇ ਛੱਤ ਪਾਈ ਹੋਈ ਆ। ਬਹੁਤ ਸੋਹਣਾ ਵਿਊ ਆ, ਦੇਖ ਸਕਦੇ ਹੋ। ਛੋਟੇ ਛੋਟੇ ਝਰਨੇ ਹਵਾਦਾਰ ਵਾਲੇ ਇਹਨਾਂ ਨੇ ਰੱਖੇ ਹੋਏ ਆ, ਚੌਂਕਾ ਬਣਾ ਰੱਖਿਆ। ਤਾਂ ਫਾਰਮ ਆ ਕਿਸੇ ਦਾ ਗਾਈਆਂ ਦਾ, ਇਹ ਫਾਰਮ ਗਾਈਆਂ ਦਾ। ਹੁਣ ਇਸ ਟਾਈਮ ਗਾਈਆਂ ਨੂੰ ਚਾਰਨ ਵਾਸਤੇ ਗਏ ਹੋਏ ਆ। ਤਾਂ ਬਹੁਤ ਵਧੀਆ ਵਿਊ ਤੁਹਾਨੂੰ ਦਿਖਾ ਰਿਹਾ ਰਾਜਸਥਾਨ ਦਾ। ਇਹ ਪੰਜਾਬ ਨਹੀਂ, ਹਰਿਆਣਾ ਨਹੀਂ, ਰਾਜਸਥਾਨ ਦੇ ਵਿੱਚ ਦਿਖਾ ਰਹੇ ਆ। ਇੱਧਰ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਜ਼ਮੀਨਾਂ ਦੇ ਵਿੱਚ ਘਾਹ ਬੂਟੀਆਂ, ਖੇਜੜੀ ਜਿਹਨੂੰ ਕਹਿੰਦੇ ਆ, ਉਹ ਵੀ ਤੁਹਾਨੂੰ ਆਪਾਂ ਦੂਰ ਦੂਰ ਦਿਖਾ ਰਹੇ ਆ। ਇੱਧਰ ਦੇਖੋ, ਇਹ ਘਰ ਉਹਨਾਂ ਨੇ ਪੂਰਾ ਬਹੁਤ ਵਧੀਆ ਲਿਪ ਪੁੱਚ ਕੇ ਬਣਾ ਰੱਖਿਆ। ਇਹ ਥੋੜ੍ਹੀ ਥੋੜ੍ਹੀ ਕੰਧੋਲੀ ਬਣਾ ਰੱਖੀ ਆ। ਇੱਥੇ ਨਹਾਉਣ ਵਾਸਤੇ, ਕੱਪੜੇ ਧੋਣ ਵਾਸਤੇ ਇੱਟਾਂ ਦੇ ਇੱਕ ਫਰਸ਼ ਲਾ ਰੱਖੀ ਆ। ਤਾਂ ਇਹ ਜਿਹੜੀ ਝੋਪੜੀ ਬਣਾਈ ਆ, ਲੋਕੇਸ਼ਨ ਦੇਖੋ ਇਹਦੀ ਕਿੱਡੀ ਸੋਹਣੀ ਆ, ਵਿਊ ਇਹਦਾ ਬਹੁਤ ਵਧੀਆ। ਹੁਣ ਇਹ ਘਰ ਨੂੰ ਇਹਨਾਂ ਨੇ ਆਪਦੀ ਝੋਪੜੀ ਨੂੰ ਤਾਲੇ ਲਾ ਰੱਖੇ ਆ, ਤਾਲੇ ਤੁਹਾਨੂੰ ਦਿਖਾਈ ਦੇ ਰਹੇ ਆ। ਤਾਂ ਬਹੁਤ ਵਧੀਆ ਬਣੀ ਹੋਈ ਆ, ਹਵਾਦਾਰ ਆ। ਇਹ ਛੱਤ ਦਾ ਮਕਸਦ ਇਸ ਦਾ ਇਹੀ ਆ, ਕਿਉਂਕਿ ਇਹ ਉੱਪਰ ਵੀ ਸਲੇਟਾਂ ਲਾ ਸਕਦੇ ਸੀ, ਜਿਵੇਂ ਸਲੇਟਾਂ ਲੱਗੀਆਂ ਨਾ, ਟੇਢੀਆਂ ਲਾ ਸਕਦੇ ਸੀ। ਕਾਰਨ ਤੁਸੀਂ ਇਹਦਾ ਜਾਣ ਕੇ ਹੈਰਾਨ ਰਹਿ ਜਾਓਗੇ, ਕਿਉਂਕਿ ਗਰਮੀ ਦਾ ਏਰੀਆ ਹੁੰਦਾ ਇੱਥੇ, ਗਰਮੀ ਬਹੁਤ ਜ਼ਿਆਦਾ ਹੁੰਦੀ, ਟੈਂਪਰੇਚਰ ਹੁੰਦਾ। ਇਹਨਾਂ ਨੇ ਵਾਂਸਾਂ ਦੀ, ਕਾਨਿਆਂ ਦੀ ਤੇ ਘਾਹ ਦੀ ਇਸ ਵਾਸਤੇ ਛੱਤ ਪਾਈ ਆ, ਕਿਉਂਕਿ ਹਵਾਦਾਰ ਰਵੇ ਤੇ ਠੰਡਾ ਰਵੇ। ਤਾਂ ਇਹਦਾ ਕਾਰਨ ਇਹੀ ਆ, ਠੰਡਾ ਰਹਿੰਦਾ। ਇੱਕ ਝੋਪੜੀ ਇਹਨਾਂ ਦੀ ਇਹ ਵੀ ਆ, ਇਹ ਜਿਵੇਂ ਬਹੁਤ ਲੰਬਾਈ ਦੇ ਵਿੱਚ ਬਣੀ ਹੋਈ ਹੈ, ਇਹਦੇ ਉੱਪਰ ਵੀ ਘਾਹ ਬੂਚ, ਵਾਂਸ ਵਗੈਰਾ ਹੈ, ਕਿਉਂਕਿ ਇਹ ਠੰਡਾ ਰਹਿੰਦਾ। ਤੇ ਛੱਤ ਉੱਪਰ ਇਹ ਪਾ ਸਕਦੇ ਸੀ, ਇੱਟਾਂ ਦੀ ਵੀ ਪਾ ਸਕਦੇ ਸੀ, ਪਰ ਇਹਨਾਂ ਨੇ ਠੰਡਾ ਰੱਖਿਆ ਹੋਇਆ, ਇਹਨੂੰ ਜੰਦਰਾ ਲੱਗਿਆ ਹੋਇਆ। ਇੱਕ ਆਪਾਂ ਤੁਹਾਨੂੰ ਇਹਨਾਂ ਦਾ ਬਾਥਰੂਮ ਵਗੈਰਾ ਵਿਖਾਉਣੇ ਆ, ਜਿੱਥੇ ਨਹਾਉਂਦੇ ਧੋਂਦੇ ਆ। ਬਾਥਰੂਮ ਬਣਿਆ ਸਲੇਟਾਂ ਦਾ, ਕੱਲੀਆਂ ਸਲੇਟਾਂ ਨੇ, ਪੱਥਰ ਦੀਆਂ ਨੇ, ਲੰਬੀਆਂ ਲੰਬੀਆਂ ਸਲੇਟਾਂ ਕੱਟ ਕੇ ਲਾਈਆਂ ਹੋਈਆਂ। ਤਾਂ ਇਹਦੇ ਉੱਪਰ ਇੱਧਰ ਦੋ ਇਹਨਾਂ ਨੇ ਰੋਸ਼ਨਦਾਨ ਲਾਏ ਹੋਏ ਆ ਹਵਾਦਾਰ ਵਾਸਤੇ। ਉੱਪਰ ਛੱਤ ਜਿਹੜੀ ਆ ਕਾਨਿਆਂ ਦੀ ਆ, ਵਾਂਸਾਂ ਦੀ, ਥੱਲੇ ਕਾਗਜ਼ ਵੀ ਲੱਗਿਆ ਕਿਉਂਕਿ ਹਵਾਦਾਰ ਆ। ਵਿਊ ਬਹੁਤ ਸੋਹਣਾ ਹੈ। ਟਿੱਬਿਆਂ ਦੇ ਵਿੱਚ ਅਸੀਂ ਗਏ ਹੋਏ ਸੀ ਇੱਧਰ ਰਾਜਸਥਾਨ ਦੇ ਵਿੱਚ। ਇੱਕ ਇਹਨਾਂ ਦਾ ਹੋਰ ਆਪਾਂ ਤੁਹਾਨੂੰ ਛੱਪਰ ਦਿਖਾਵਾਂਗੇ। ਪੰਜਾਬੀ ਦੇ ਵਿੱਚ ਆਪਣੇ ਛੱਪਰ ਹੀ ਕਹਿੰਦੇ ਆ। ਇੱਥੇ ਵੀ ਸਲੇਟਾਂ ਉਹਨਾਂ ਨੇ ਖੜੀਆਂ ਕਰਕੇ ਉੱਪਰ ਜਿਵੇਂ ਘਾਹ ਤੇ ਜਿਵੇਂ ਬੂਈਆਂ ਨੇ ਖੇਤ ਦੇ ਵਿੱਚੋਂ ਪੱਟ ਕੇ ਉੱਪਰ ਰੱਖੀਆਂ ਹੋਈਆਂ ਨੇ। ਇਹਦੇ ਥੱਲੇ ਕੋਈ ਜਿਵੇਂ ਛੋਟੇ ਪਸ਼ੂ ਆ, ਇਹਨਾਂ ਦੇ ਬੱਚੇ ਜਦੋਂ ਗਾਈਆਂ ਦਿੰਦੀਆਂ ਸੂੰਦੀਆਂ, ਬੱਚੇ ਮੇਰੇ ਹਿਸਾਬ 'ਚ ਬੰਨ੍ਹਦੇ ਹੋਣਗੇ। ਤਾਂ ਖੁੱਲ੍ਹੇਆਮ ਜਗ੍ਹਾ ਬਹੁਤ ਜ਼ਿਆਦੀ, ਤੁਰੇ ਫਿਰਦੇ ਆ। ਹੋਰ ਤੁਹਾਨੂੰ ਅੱਗੇ ਚੱਲ ਕੇ ਵੀ ਦਿਖਾਵਾਂਗੇ।
ਅੱਗੇ ਦੋ ਝੋਪੜੀਆਂ ਬਣੀਆਂ ਹੋਈਆਂ ਜੀ ਹੋਰ, ਦੇਖ ਸਕਦੇ ਹੋ ਤੁਸੀਂ। ਇਹ ਛੱਪਰ ਦੀ ਤਰ੍ਹਾਂ ਝੋਪੜੀ ਆ, ਇਹਦੇ ਉੱਪਰ ਵੀ ਇਹਨਾਂ ਨੇ ਬਾਂਸ ਲਾਏ ਹੋਏ ਆ। ਬਾਂਸਾਂ ਦੀ ਪੂਰੀ ਮਾਡਲਿੰਗ ਕੀਤੀ ਹੋਈ ਆ, ਕਾਗਜ਼ ਲਾ ਕੇ ਉੱਪਰ ਦੀ ਖੇਤਾਂ ਦੇ ਵਿੱਚੋਂ ਬੂਈਆਂ ਲਾਈਆਂ ਹੋਈਆਂ। ਇਹਦੇ ਵਿੱਚ ਜਦੋਂ ਕੋਈ ਜ਼ਿਆਦਾ ਠੰਡ ਜਾਂ ਮੀਂਹ ਕਣੀ ਹੁੰਦੀ ਆ, ਸੱਜਰ ਗਾਈਆਂ ਇਹਦੇ ਵਿੱਚ ਮੇਰੇ ਹਿਸਾਬ ਦੇ ਨਾਲ ਬੰਨ੍ਹਦੇ ਹੋਣਗੇ। ਇਹਨਾਂ ਦੇ ਖੇਤਾਂ ਦੇ ਵਿੱਚ ਹੀ ਰੈਣ ਬਸੇਰੇ ਬਣੇ ਹੋਏ ਆ ਗਾਈਆਂ ਵਾਲਿਆਂ ਦੇ, ਫਾਰਮਾਂ ਵਾਲਿਆਂ ਦੇ। ਉੱਪਰ ਘਾਹ ਬੂਟਿਆਂ ਦੀ ਛੱਤ ਪਾਈ ਹੋਈ ਆ। ਇਹਨਾਂ ਦੇ ਵਾਸਤੇ ਇਹ ਬਾਈ ਜੀ 1.25-1.25 ਲੱਖ ਦੀ ਹੈ। ਹੁਣ ਇਹ ਕੱਖ ਵੀ ਕਹਿ ਸਕਦੇ ਆ, 1.25-1.25 ਲੱਖ ਵੀ ਕਹਿ ਸਕਦੇ ਆ। ਆਪਣੇ ਵਾਸਤੇ ਤਾਂ ਕੱਖ ਆ, ਪਰ ਇਹਨਾਂ ਵਾਸਤੇ ਇਹ ਲੱਖ ਆ। ਇਹਨਾਂ ਨੇ ਕੋਠੀਆਂ ਦੀ ਤਰ੍ਹਾਂ, ਜਿਵੇਂ ਕੋਠੀਆਂ ਬਿਲਡਿੰਗਾਂ ਆਪਣੇ ਪੰਜਾਬ 'ਚ ਪਾਉਂਦੇ ਆ, ਪੂਰਾ ਖਰਚਾ ਕਰਦੇ ਆ, ਇਹਨਾਂ ਨੇ ਇੱਧਰ ਆਪਣੀਆਂ ਝੋਪੜੀਆਂ ਤਿਆਰ ਕਰ ਰੱਖੀਆਂ। ਅੱਗੋਂ ਕਵਰ ਕੀਤੀ ਹੋਈ ਆ ਕਿਉਂਕਿ ਕੋਈ ਅਵਾਰਾ ਪਸ਼ੂ ਵਿੱਚ ਨਾ ਆਏ। ਸੁਬਾਹ ਆਪਣੇ ਪਸ਼ੂ ਲੈ ਜਾਂਦੇ ਆ, ਸ਼ਾਮ ਨੂੰ ਵਾਪਸ ਪਰਤਣਗੇ। ਇਹਦੇ ਵਿੱਚ ਵੀ ਪਸ਼ੂ ਬੰਨ੍ਹਦੇ ਆ, ਦੇਖ ਸਕਦੇ ਹੋ ਤੁਸੀਂ। ਇੱਥੇ ਇਹਨਾਂ ਦੇ ਕੁਛ ਨਾ ਕੁਛ ਵਿੱਚ ਸਮਾਨ ਵਗੈਰਾ ਪਿਆ ਹੋਇਆ ਸੀ। ਅੱਗੇ ਐਂਟਰ ਨਹੀਂ ਹੋ ਸਕਦੇ ਕਿਉਂਕਿ ਉਹ ਇੱਥੇ ਸਾਨੂੰ ਮਿਲੇ ਨਹੀਂ ਗੇ। ਦੇਖ ਸਕਦੇ ਹੋ ਤੁਸੀਂ। ਇਹ ਜੀ ਇੱਕ ਰਾਜਸਥਾਨ ਦਾ ਵੀ ਤੁਹਾਨੂੰ ਦਿਖਾ ਰਹੇ ਸੀਗੇ ਆਪਾਂ, ਫਾਰਮ ਖੇਤ ਦੇ ਵਿੱਚ ਬਣਿਆ ਹੋਇਆ ਹੈ। ਬਹੁਤ ਸੋਹਣੀਆਂ ਝੋਪੜੀਆਂ ਹੈ। ਕੱਖ ਕਾਨ ਹੀ ਆਪਾਂ ਸਾੜ ਦਿੰਦੇ ਹਾਂ, ਇਹਨਾਂ ਨੇ ਉੱਪਰ ਉਹੀ ਰੱਖਿਆ ਹੋਇਆ, ਕਵਰ ਕੀਤਾ ਹੋਇਆ। ਲਓ ਜੀ, ਕਰੋ ਚੈੱਕ ਝੋਪੜੀਆਂ, ਕਿੱਡੀ ਸੋਹਣੀ ਲੋਕੇਸ਼ਨ ਆ ਟਿੱਬਿਆਂ ਦੇ ਵਿੱਚ। ਇੱਧਰ ਇਹਨਾਂ ਨੇ ਦੋ ਟਾਹਲੀਆਂ ਲਾਈਆਂ ਹੋਈਆਂ, ਸਲੇਟਾਂ ਹੀ ਖੜ੍ਹੀਆਂ ਕਰਕੇ ਪੱਥਰ ਵਾਲੀਆਂ, ਉਹਨਾਂ ਨੂੰ ਤਾਰਾਂ ਦੀ ਵਾੜ ਕੀਤੀ ਹੋਈ ਆ, ਕਿਉਂਕਿ ਪਸ਼ੂ ਪਸ਼ੂ ਇਹਨੂੰ ਖਾਣ ਨਾ। ਇਹਨਾਂ ਨੇ ਛਾਂ ਦਾ ਪ੍ਰਬੰਧ ਕੀਤਾ ਹੋਇਆ ਦਰਖਤ ਤਿਆਰ ਕਰਨ ਵਾਸਤੇ। ਲੋਕੇਸ਼ਨ ਰਾਜਸਥਾਨ ਦੀ ਵਿਖਾ ਰਿਹਾ ਤੁਹਾਨੂੰ। ਵੀਡੀਓ ਵਧੀਆ ਲੱਗੀ ਤਾਂ ਮਿੱਤਰੋ ਜਰੂਰ ਸ਼ੇਅਰ ਕਰਿਓ। ਰਾਜਸਥਾਨ ਦੀ ਲੋਕੇਸ਼ਨ ਦਿਖਾ ਰਿਹਾ ਟਿੱਬਿਆਂ ਦੀ। ਇੱਧਰ ਦੇਖੋ ਕਿੰਨਾ ਰੇਗਿਸਤਾਨ ਆ, ਚਾਰ ਚੁਫੇਰੇ ਕੋਈ ਫਸਲ ਨਹੀਂ, ਖੇਜੜੀ ਦੀ ਖੇਤੀ ਆ ਸਾਹਮਣੇ, ਜਿਹਨੂੰ ਆਪਾਂ ਜੰਡ ਕਹਿ ਦਿੰਦੇ ਆ। ਇੱਥੇ ਇਹਨਾਂ ਨੇ ਪਸ਼ੂਆਂ ਦਾ ਫਾਰਮ ਬਣਾਇਆ ਹੋਇਆ। ਤਾਂ ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਤੁਹਾਨੂੰ ਵਧੀਆ ਲੱਗਿਆ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।